ਦਾ ਪਰਿਵਾਰ 2 ਸਾਲ ਤੋਂ ਇਨਸਾਫ ਲਈ ਭਟਕ ਰਿਹਾ ਸੀ, ਪਰ ਪਰਮਾਤਮਾ ਨੇ ਅੱਜ ਉਹਨਾਂ ਦੀ ਬਾਂਹ ਫੜੀ ਹੈ।
ਹਾਂਜੀ, ਦੇਖੋ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਰੱਬ ਦੇ ਘਰ 'ਚ ਦੇਰ ਹੋ ਸਕਦਾ, ਅੰਧੇਰ ਨਹੀਂ। ਅੱਜ ਉਹ ਆਪਣੇ ਇਨਸਾਫ ਵਾਸਤੇ ਭਾਵੇਂ 2 ਸਾਲ ਹੋ ਗਏ, ਬਹੁਤ ਵੱਡਾ ਦੁੱਖ ਉਹਨਾਂ ਦੇ ਪਰਿਵਾਰ 'ਚ ਆਇਆ ਤੇ ਅਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਲੇਕਿਨ ਉਸ ਦੁੱਖ ਨੂੰ ਘਟਾਉਣ ਵਾਸਤੇ ਅੱਜ ਇੱਕ ਵਾਰ ਫੇਰ ਉਹਨਾਂ ਦੇ ਪਰਿਵਾਰ 'ਚ ਇੱਕ ਬੱਚੇ ਦਾ ਜਨਮ ਹੋਇਆ। ਮੈਂ ਬਹੁਤ ਉਹਨਾਂ ਨੂੰ ਵਧਾਈਆਂ ਦਿੰਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਪਰਮਾਤਮਾ ਇਹਨਾਂ ਦੀ ਜਿਹੜੀ ਦੁੱਖ ਦੀ ਨਬਜ਼ ਹੈ ਕਿ ਉਹਨਾਂ ਨੂੰ ਇਨਸਾਫ ਮਿਲੇ, ਇਹ ਇਨਸਾਫ ਵੀ ਉਹਨਾਂ ਨੂੰ ਜਲਦ ਦਿਲਾ ਦੇ। ਜਿਹੜੀ ਸਰਕਾਰਾਂ ਨੇ ਉਸ ਬੱਚੇ ਦੇ ਮੌਤ ਦੇ ਜ਼ਿੰਮੇਵਾਰ ਨੇ, ਉਹਨਾਂ ਸਰਕਾਰਾਂ ਨੂੰ ਆਪਣੇ ਕੀਤੇ ਦਾ ਪਛਤਾਵਾ ਹੋਏ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਉਹ ਸਜ਼ਾ ਜ਼ਰੂਰ ਜਲਦ ਤੋਂ ਜਲਦ ਦੇ।
ਬੀਬਾ ਜੀ, ਇੱਕ ਪਾਸੇ ਤੁਸੀਂ ਦੌਰਾ ਕਰ ਰਹੇ ਹੋ, ਤੁਹਾਨੂੰ ਬੀਬੀਆਂ ਆਪਦਾ ਦਰਦ ਬਿਆਨ ਕਰਦੀਆਂ, ਉੱਥੇ ਹੀ ਵੱਡੀ ਗਿਣਤੀ 'ਚ ਬੀਬੀਆਂ ਨੇ ਅੱਜ ਡੀਸੀ ਦਫ਼ਤਰ ਘੇਰਿਆ। ਉਹ ਕਹਿੰਦੇ 24,000 ਦਿਓ, ਸਾਡੇ ਨਾਲ ਐਂਡੇ ਬਿੱਲ ਲੈ ਕੇ ਆਈਆਂ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇਹ ਝਾੜੂ ਦੀ ਸਰਕਾਰ ਤੇ ਕਾਂਗਰਸ ਸਰਕਾਰ ਨੇ ਕੁਰਸੀ ਦੀ ਲਾਲਚ ਵਾਸਤੇ ਹਰ ਤਰ੍ਹਾਂ ਦਾ ਝੂਠ ਮਾਰਿਆ। ਇਕੱਲੇ ਪੰਜਾਬ 'ਚ ਹੀ ਨਹੀਂ, ਲੇਕਿਨ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਕੇ ਫਿਰ ਦੂਜੇ ਸੂਬਿਆਂ 'ਚ। ਪਿਛਲੇ ਬਜਟ 'ਚ ਤੁਸੀਂ ਦੇਖਿਆ, ਦਿੱਲੀ ਦੀ ਬੀਬੀਆਂ ਨੂੰ ਕੇਜਰੀਵਾਲ ਨੇ ਕਿਹਾ ਕਿ ਜਿਵੇਂ ਪੰਜਾਬ 'ਚ ਅਸੀਂ ਹਜ਼ਾਰ ਹਜ਼ਾਰ ਰੁਪਏ ਦਿੱਤੇ, ਹੁਣ ਦਿੱਲੀ ਦੀ ਬੀਬੀਆਂ ਨੂੰ ਵੀ ਦੇਵਾਂਗੇ, ਤੇ ਦਿੱਲੀਆਂ ਦੀ ਬੀਬੀ ਬਹੁਤ ਖੁਸ਼ ਨੇ ਕਿ ਹਾਂ ਵੀ ਕੇਜਰੀਵਾਲ ਨੂੰ ਵੋਟ ਪਾਵਾਂਗੇ, ਸਾਨੂੰ 1000 ਮਿਲੂਗਾ। ਹੁਣ ਕਿਵੇਂ ਸਮਝਾਈਏ ਕਿ ਸਾਡੀ ਬੀਬੀਆਂ ਨੂੰ ਤਾਂ ਜਾ ਕੇ ਪੁੱਛੋ ਜੇ ਦਵਾਨੀ ਮਿਲੀ ਹੈ। ਸੋ ਇਹ ਝੂਠ ਮਾਰ ਕੇ ਭਾਵੇਂ ਕਾਂਗਰਸ ਨੇ ਘਰ ਘਰ ਨੌਕਰੀ, ਕਰਜ਼ਾ ਮਾਫੀ ਦੀ ਗੱਲ ਕੀਤੀ, ਜਦ ਪੰਜਾਬ ਦੇ ਲੋਕਾਂ ਨੇ ਬਣਾਤਾ, ਫਿਰ ਆਹੀ ਝੂਠ ਜਾ ਕੇ ਰਾਜਸਥਾਨ 'ਚ ਮਾਰਿਆ, ਆਹੀ ਝੂਠ ਜਾ ਕੇ ਮੱਧ ਪ੍ਰਦੇਸ਼ 'ਚ ਮਾਰਿਆ, ਕਰਜ਼ਾ ਅੱਜ ਤਾਈਂ ਕਿਸੇ ਦਾ ਮਾਫ ਨਹੀਂ ਗਿਆ। ਸੋ ਇਹ ਦੋਨੋਂ ਭਾਈਵਾਲ ਪਾਰਟੀਆਂ ਇੱਕੋ ਸਿੱਕੇ ਦੇ ਦੋ ਪਹਿਲੂ ਨੇ ਕਿ ਝੂਠ ਮਾਰ ਕੇ ਲੋਕਾਂ ਦੀ ਵੋਟਾਂ ਲੁੱਟ ਕੇ ਫਿਰ ਰੱਜ ਕੇ ਸੂਬੇ ਦਾ ਖਜ਼ਾਨਾ ਲੁੱਟਦੇ, ਲੋਕਾਂ ਨੂੰ ਭੁੱਲ ਜਾਂਦੇ ਨੇ। ਅੱਜ ਲੋਕੀ ਇਹਨਾਂ ਸਾਰੀ ਚੀਜ਼ਾਂ ਤੋਂ ਸੁਚੇਤ ਹੋ ਗਏ ਨੇ ਤੇ ਮੇਰਾ ਖਿਆਲ ਲੋਕੀ ਇੰਤਜ਼ਾਰ 'ਚ ਨੇ ਕਿ ਝਾੜੂ ਵਾਲਾ ਪਿੰਡ ਦੇ ਵਿੱਚ ਵੜੇ। ਇਹ ਤਾਂ ਬੀਬੀਆਂ ਨਹੀਂ ਉਹਨਾਂ ਨੂੰ ਸੂਤ ਕਰਕੇ ਆਪ ਦੇ ਪੈਸੇ ਪਹਿਲੇ ਧਰਾਣੇ ਨੇ, ਉਹਦੇ ਬਾਅਦ ਇਹਨਾਂ ਨੂੰ ਬੋਲਣ ਦੇਣਾ ਹੈ। ਤੇ ਨੌਜਵਾਨ ਵੀਰਾਂ ਨੂੰ ਵੀ ਮੈਂ ਕਹਿੰਦੀ ਹਾਂ, ਜੇ ਤੁਸੀਂ ਕੋਈ ਭਵਿੱਖ ਚਾਹੁੰਦੇ ਹੋ ਤੇ ਫਿਰ ਆਪ ਦੇ ਨੌਕਰੀਆਂ ਵਾਸਤੇ ਇਹਨਾਂ ਤੋਂ ਮੰਗੋ, ਆਪ ਦੇ ਕਿਸਾਨ ਕਰਜ਼ਾ ਮਾਫੀ ਮੰਗੋ। ਤੇ ਨਸ਼ਿਆਂ ਦੇ ਨਾਲ ਜਿਹੜਾ ਪੰਜਾਬ ਨੂੰ ਇਹਨਾਂ ਦੋਵਾਂ ਨੇ ਬਰਬਾਦ ਕਰਤਾ ਹੈ, ਅੱਜ ਨਸ਼ਿਆਂ ਨੂੰ ਜੇ ਜੜੋਂ ਪਟਣਾ, ਇਹਨਾਂ ਕੋਲ ਪਹਿਲੇ ਨਸ਼ੇ ਸਾਡੇ ਪਿੰਡ ਦੇ ਖਤਮ ਕਰੋ ਤਾਂ ਸਾਡੇ ਪਿੰਡ 'ਚ ਵੜੋ, ਨਹੀਂ ਤਾਂ ਇਹਨਾਂ ਨੂੰ ਵੋਟ ਮੰਗਣ ਵਾਸਤੇ ਨਾ ਵੜਨ ਦਿਓ, ਨਾ ਇਹਨਾਂ ਨੂੰ ਵੋਟ ਪਾਓ।
ਕੋਈ ਲਾਸਟ ਸਵਾਲ ਸੀ ਇੱਕ, ਦੂਜੀਆਂ ਸਟੇਟਾਂ 'ਚ ਗਏ, ਉੱਥੇ ਵੀ ਝੂਠ ਮਾਰਿਆ, ਪਰ ਉਹਨਾਂ ਨੇ ਨੋਟਾ ਤੋਂ ਵੀ ਘੱਟ ਵੋਟਾਂ ਦਿੱਤੀਆਂ। ਕੀ ਫਰਕ ਹੈ ਵੀ ਸਾਡੇ ਪੰਜਾਬ ਵਾਲੇ ਇਹਨਾਂ ਦੇ ਝੂਠ ਜਾਂ ਫਰੇਬ 'ਚ ਕਿਵੇਂ ਫਸ ਗਏ?
ਦੇਖੋ, ਸਾਡੇ ਪੰਜਾਬ ਦੇ ਲੋਕੀ ਨਾ ਭਾਵੁਕ ਹੋ ਜਾਂਦੇ ਨੇ। ਜਿਹੜੇ ਮੁੱਖ ਮੰਤਰੀ ਸਾਰਾ ਉਮਰ ਉਹਨੇ ਆਪ ਦਾ ਢਿੱਡ ਪਾਲਿਆ ਇਕੱਲੇ ਗੱਲਾਂ ਮਾਰ ਕੇ, ਸੋ ਗੱਲਾਂ ਦਾ ਤਾਂ ਮਾਹਿਰ ਸੀਗਾ, ਗੱਲਾਂ ਮਾਰਦਾ ਮਾਰਦਾ ਮੁੱਖ ਮੰਤਰੀ ਬਣ ਗਿਆ, ਲੇਕਿਨ ਹੁਣ ਲੋਕਾਂ ਦੇ ਨੇੜੇ ਜਾਣ ਜੋਗਾ ਨਹੀਂ ਹੈ। ਲੋਕਾਂ ਨੇ ਇਹੋ ਜਿਹੀ ਨਾਰਾਜ਼ਗੀ ਦਿਖਾਣੀ ਹੈ ਕਿ ਹੁਣ ਮੈਨੂੰ ਲੱਗਦਾ ਅੱਧੀ ਪੰਜਾਬ ਦੀ ਫੌਜ ਇਹਦੇ ਪਰਿਵਾਰ ਨੂੰ ਗਾਰਡ ਕਰਦੀ, ਕੋਈ ਨੇੜੇ ਤੇੜੇ ਚਿੜੀ ਤੱਕ ਨਹੀਂ ਫੜਕ ਸਕਦੀ। ਤੇ ਇਹਨੂੰ ਵੀ ਪਤਾ ਕਿ ਮੈਂ ਠੱਗੀ ਮਾਰੀ ਹੈ ਲੋਕਾਂ ਦੇ ਨਾਲ ਤੇ ਲੋਕੀ ਮੇਰੇ ਇੰਤਜ਼ਾਰ 'ਚ ਬੈਠੇ ਨੇ।
Subscribe to One India channel and never miss an update.